ਗਲਤ ਬੰਦੇ ਨਾਂ ਪਾਉਣ ਨੂੰ ਫਿਰਦੇ ਵੀ ਪੰਚਾਇਤ ਤੋਂ ਪਾਸੇ ਚੋਰੀਆਂ ਨਾ ਪਾ ਦਈਏ, ਪੈਸੇ ਖਾਈਏ, ਕਰਪਸ਼ਨ ਕਰੀਏ।
ਪੈਸੇ ਖਾਈਏ,
ਬੇਵਜ੍ਹਾ ਨਹੀਂ ਹੋ ਰਿਹਾ ਇਹ ਹੰਗਾਮਾ।
ਸੀਐਮ ਸਾਹਿਬ ਤੱਕ ਕੰਪਲੇਂਟ ਕਰਨੀ, ਹਜੇ ਤੱਕ ਇੱਕ ਪੈਸੇ ਦਾ ਜਵਾਬ ਨਹੀਂ ਆਇਆ।
ਕਿ ਗਰੀਬਾਂ ਦੇ ਹੱਕਾਂ ਤੇ ਵੱਜਣ ਵਾਲਾ ਹੈ ਡਾਕਾ?
ਹੋਰ ਕਰੀ ਜਾਂਦੇ ਆ, ਚੋਰੀ ਛੁਪੇ ਹੋਈ ਜਾਂਦੇ ਆ ਕੰਮ, ਪਰ ਸਾਡਾ ਨਹੀਂ ਕੋਈ ਪੁੱਛਣ ਆਇਆ।
ਸਕੀਮ ਸੈਂਟਰ ਦੀ, ਪੈਸਾ ਸੈਂਟਰ ਦਾ, ਫੇਰ ਵੀ ਆਮ ਆਦਮੀ ਕਹਾਉਣ ਵਾਲੇ ਕਰਵਾਉਣਾ ਚਾਹੁੰਦੇ ਨੇ ਆਪਣੀ ਵਾਹ ਵਾਹ।
ਕੌਣ ਕੌਣ ਆਏ ਤੁਹਾਡੇ ਘਰੇ ਅੱਜ?
ਇੱਕ ਚਾਚਾ ਟੌਣੀ ਸੀਗਾ।
ਠੀਕ ਹੈ।
ਤੇ ਆਮ ਪਾਰਟੀ ਦੇ ਆਏ ਸੀਗੇ।
ਜੀ ਹਾਂ, ਇਹ ਤਸਵੀਰਾਂ ਵੇਖੋ। ਤਸਵੀਰਾਂ 'ਚ ਸਾਫ਼ ਨਜ਼ਰ ਆ ਰਿਹਾ ਕਿ ਮਸਲਾ ਗਰੀਬਾਂ ਨਾਲ, ਆਮ ਲੋਕਾਂ ਨਾਲ ਜੁੜਿਆ ਹੈ, ਉਹਨਾਂ ਦੀ ਜ਼ਿੰਦਗੀ ਦੇ ਨਾਲ ਜੁੜਿਆ ਹੈ। ਇਲਜ਼ਾਮ ਇਹ ਨੇ ਕਿ ਇਹਨਾਂ ਲੋਕਾਂ ਦੇ ਨਾਲ, ਇਹਨਾਂ ਦੇ ਹੱਕਾਂ ਤੇ ਜ਼ਿੰਦਗੀਆਂ ਦੇ ਨਾਲ ਹੀ ਖਿਲਵਾੜ ਹੋ ਰਿਹਾ ਹੈ ਤੇ ਕਿਸੇ ਵੀ ਸਮੇਂ ਇਹਨਾਂ ਨਾਲ ਧੱਕਾ ਹੋ ਸਕਦਾ ਹੈ। ਮਾਮਲਾ ਲੰਬੀ ਦੇ ਪਿੰਡ ਫਤੂਹੀਵਾਲਾ ਦਾ ਹੈ, ਪਰ ਜੁੜਿਆ ਹਰ ਕਿਸੇ ਦੇ ਨਾਲ ਹੈ। ਦਰਅਸਲ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਗਰੀਬ ਤੇ ਜ਼ਰੂਰਤਮੰਦਾਂ ਨੂੰ ਮਕਾਨ ਬਣਾ ਕੇ ਦਿੱਤੇ ਜਾਣੇ ਨੇ, ਜਿਸ ਦੇ ਲਈ ਸਰਵੇ ਕਰਨ ਦੀ ਅਖੀਰਲੀ ਤਰੀਕ 31 ਮਾਰਚ ਹੈ। ਐਸੇ ਨੂੰ ਲੈ ਕੇ ਦੋ ਸਰਕਾਰੀ ਅਧਿਕਾਰੀ ਇਸ ਪਿੰਡ 'ਚ ਪਹੁੰਚੇ, ਜਿਨ੍ਹਾਂ ਨੂੰ ਪਿੰਡ ਵਾਸੀਆਂ ਨੇ ਘੇਰ ਲਿਆ। ਇਸ ਦੌਰਾਨ ਮਾਹੌਲ ਗਰਮਾ ਗਿਆ, ਤਣਾਅਪੂਰਨ ਹੋ ਗਿਆ। ਪਰ ਅਜਿਹਾ ਹੋਇਆ ਕਿਉਂ, ਪੂਰੀ ਕਹਾਣੀ ਕੀ ਹੈ, ਉਹ ਤੁਹਾਨੂੰ ਸਮਝਾ ਦਿੰਦੇ ਹਾਂ। ਪਿੰਡ ਦੇ ਸਾਬਕਾ ਸਰਪੰਚ ਰਣਜੀਤ ਸਿੰਘ ਨੇ ਦੱਸਿਆ ਕਿ ਬੀਤੇ ਦਿਨੀ ਸਰਕਾਰੀ ਅਧਿਕਾਰੀ ਪਿੰਡ ਦੀ ਪੰਚਾਇਤ ਨੂੰ ਬਿਨਾਂ ਜਾਣਕਾਰੀ ਦਿੱਤਿਆਂ ਹੀ ਪਿੰਡ 'ਚ ਸਰਵੇ ਕਰਨ ਲਈ ਪਹੁੰਚ ਗਏ। ਇਹਨਾਂ ਵੱਲੋਂ ਸਿਰਫ ਆਪਣੇ ਚਹੇਤਿਆਂ ਦੇ ਹੀ ਸਰਵੇ ਕੀਤੇ ਗਏ, ਜਿਸ ਦਾ ਜਦ ਵਿਰੋਧ ਕੀਤਾ ਗਿਆ ਤਾਂ ਅੱਗੇ ਕੀ ਹੋਇਆ ਉਹ ਤੁਸੀਂ ਇਹਨਾਂ ਦੇ ਮੂੰਹੋਂ ਹੀ ਸੁਣ ਲਓ।
ਪਰ ਇਸ ਕਰਕੇ ਜੋ ਸਰਵਾ ਕਰ ਰਹੇ ਆ, ਇਹ ਨਜਾਇਜ਼ ਸਰਵਾ ਪੰਚਾਇਤ ਤੋਂ ਬਿਨਾਂ ਪੁੱਛੇ ਤੋਂ ਜੋ ਮਤਲਬ ਕਰ ਰਹੇ ਆ, ਜਿਹੜਾ ਕਿ ਪੰਚਾਇਤ ਨੂੰ ਬਿਲਕੁਲ ਨਹੀਂ ਪੁੱਛਿਆ ਗਿਆ। ਜਿਹੜੇ ਲੋੜਵੰਦ ਲੋਕ ਆ ਉਹ ਸਰਵੇ 'ਚੋਂ ਰਹਿ ਜਾਂਦੇ ਆ, ਜਿਹੜੇ ਪੋਲੀਟੀਕਲ ਪ੍ਰੈਸ਼ਰ ਨਾਲ ਕੋਈ ਮਕਾਨ ਪਵਾਏ ਜਾਂਦੇ ਆ ਉਹ ਪੈ ਜਾਂਦੇ ਆ। ਕਿਉਂਕਿ ਸਾਨੂੰ ਵੀਡੀਓ ਦਫ਼ਤਰ ਬੰਨਿਓ ਜੋ ਸਟਾਫ ਆਉਂਦਾ ਉਹ ਸਿੱਧਾ ਕਿਸੇ ਬਿਨਾਂ ਦੱਸੇ ਤੋਂ ਪੰਚਾਇਤ ਨੂੰ ਆਪਦੀ ਆਪ ਸਰਵਾ ਕਰਨ ਜੋ, ਕਿਉਂਕਿ ਮਤਾ ਪੰਚਾਇਤ ਨੇ ਪਾਉਣਾ, ਜੋ ਸਰਵਾ ਹੋਣਾ ਉਸ ਦਾ ਮਤਾ ਤਾਂ ਪੰਚਾਇਤ ਨਾਲ ਹੀ ਪੈਣਾ ਹੈ, ਤੇ ਪੰਚਾਇਤ ਨੇ ਦੱਸਣਾ ਵੀ ਲੋੜਵੰਦ ਘਰ ਹੈ ਜਿਹੜਿਆਂ ਦੇ ਮਕਾਨ ਪਾਉਣੇ ਆ, ਉਹਦਾ ਫੇਰ ਹੀ ਮਤਾ ਪਊਗਾ ਜੀ। ਉਹਨੂੰ ਗ੍ਰਾਮ ਸਭਾ ਦੀ ਮੀਟਿੰਗ ਕਰਕੇ ਜਾਂ ਉਹ ਕਿਸੇ ਵੀ ਤਰੀਕੇ ਨਾਲ ਅਸੀਂ ਉਹਨੂੰ ਮਤਲਬ ਕਰਾਂਗੇ ਚੈੱਕ ਮਕਾਨਾਂ ਨੂੰ, ਉਹਨਾਂ ਦਾ ਸਰਵਾ ਹੋ ਕੇ ਸਹੀ ਬੰਦੇ ਨੂੰ, ਸਹੀ ਬੰਦਿਆਂ ਦੀ ਚੋਣ ਕੀਤੀ ਜਾਵੇ। ਜਿਵੇਂ ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਵੀ ਅਸੀਂ ਕੋਈ ਚੰਗੀਆਂ ਪੰਚਾਇਤਾਂ ਚੁਣੋ, ਅਸੀਂ ਬਹੁਤ ਵਧੀਆ ਪੰਚਾਇਤ ਚੁਣੀ ਹੈ, ਉਹਦੇ ਕਰਕੇ ਸਾਨੂੰ ਪਰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ। ਮਾਨ ਸਾਹਿਬ ਕਹਿੰਦੇ ਸੀ ਵੀ ਜਿਹੜੀ ਪੰਚਾਇਤ ਮਰਜ਼ੀ ਬਣਾਓ, ਕੋਈ ਪਾਰਟੀ ਨਾਲ ਸੰਬੰਧ ਨਹੀਂ ਉਹਦਾ, ਕਿਸੇ ਪਾਰਟੀ ਦੀ ਪੰਚਾਇਤ ਹੋਵੇ ਉਹ ਪੰਚਾਇਤ ਪਿੰਡ ਦਾ ਸਰਪੰਚ ਹੋਊਗਾ, ਨਾ ਕਿ ਕਿਸੇ ਪਾਰਟੀ ਦਾ। ਇਸ ਕਰਕੇ ਅਸੀਂ ਮਤਲਬ ਕੋਸ਼ਿਸ਼ ਤਾਂ ਇਹ ਕਰ ਰਹੇ ਹਾਂ ਵੀ ਪਿੰਡ ਦਾ ਵਿਕਾਸ ਕਰੀਏ, ਪਰ ਸਾਨੂੰ ਕਰ ਨਹੀਂ ਦਿੱਤਾ ਜਾ ਰਿਹਾ।
ਜਦ ਇਹ ਸਾਰਾ ਹੰਗਾਮਾ ਹੋ ਰਿਹਾ ਸੀ ਉਸ ਸਮੇਂ ਕੁਝ ਤਸਵੀਰਾਂ ਵੀ ਨਿਕਲ ਕੇ ਸਾਹਮਣੇ ਆਈਆਂ, ਜਿਸ 'ਚ ਇੱਕ ਮਹਿਲਾ ਕਹਿੰਦੀ ਵਿਖਾਈ ਦਿੱਤੀ ਕਿ ਇਹ ਸਰਵੇ ਕਰਨ ਲਈ ਅਧਿਕਾਰੀਆਂ ਦੇ ਨਾਲ aam aadmi party ਨਾਲ ਜੁੜੇ ਕੁਝ ਲੋਕ ਵੀ ਆਏ, ਜਿਨ੍ਹਾਂ ਦਾ ਮਕਸਦ ਸੀ ਸਰਵੇ ਕਰਵਾਉਣ ਜਾਂ ਮਕਾਨ ਬਣਵਾ ਕੇ ਦੇਣ ਦਾ ਲਾਲਚ ਦੇ ਕੇ ਆਪਣੀਆਂ ਜੇਬਾਂ ਭਰਨਾ। ਘੱਟੋ ਘੱਟ ਇਸ ਵੀਡੀਓ 'ਚ ਤਾਂ ਇਹ ਲੋਕ ਇਹੀ ਕਹਿੰਦੇ ਸੁਣਾਈ ਦੇ ਰਹੇ ਨੇ।
ਗਲਤ ਬੰਦੇ ਨਾਂ ਪਾਉਣ ਨੂੰ ਫਿਰਦੇ ਵੀ ਪੰਚਾਇਤ ਤੋਂ ਪਾਸੇ ਚੋਰੀਆਂ ਨਾ ਪਾ ਦਈਏ, ਪੈਸੇ ਖਾਈਏ, ਕਰਪਸ਼ਨ ਕਰੀਏ।
ਪੈਸੇ ਖਾਈਏ,
ਇਹ ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਵੀ ਅਸੀਂ ਇਹ ਸਾਰੇ ਮਤਲਬ ਪੰਚਾਇਤ ਦੇ ਹੱਕ 'ਚ ਚੱਲਾਂਗੇ, ਜੋ ਪੰਚਾਇਤ ਨਾਲ ਉਹਦੇ ਨਾਲ ਚੱਲੂਗੀ ਸਰਕਾਰ। ਇੱਥੇ ਸਾਡੇ ਲੰਬੀ ਹਲਕੇ 'ਚ ਵੇਖ ਲਓ ਕੀ ਹਾਲਾਤ ਹੈ।
ਜਦ ਸਾਡੀ ਟੀਮ ਇਸ ਪਿੰਡ 'ਚ ਪਹੁੰਚੀ, ਪਿੰਡ ਦੇ ਜ਼ਰੂਰਤਮੰਦ ਪਰਿਵਾਰਾਂ ਦੇ ਨਾਲ ਲੋਕਾਂ ਨਾਲ ਗੱਲਬਾਤ ਕੀਤੀ, ਉਹਨਾਂ ਬਸ ਇਹੀ ਕਿਹਾ ਕਿ ਸਰਵੇ ਨਿਰਪੱਖ ਤਰੀਕੇ ਦੇ ਨਾਲ ਹੋਣਾ ਚਾਹੀਦਾ ਹੈ ਤਾਂ ਜੋ ਉਹਨਾਂ ਦੀ ਮਦਦ ਹੋ ਸਕੇ।
ਕੀ ਹਾਲਾਤ ਕੀ ਹੈ ਤੁਹਾਡੇ ਮਕਾਨ?
ਮਕਾਨ ਸਾਰਾ ਪਾਟਿਆ ਪਿਆ ਹੋਇਆ ਜੀ, ਡਿੱਗਣ ਵਾਲਾ, ਸਾਰਾ ਮਕਾਨ ਡਿੱਗਣ ਵਾਲਾ ਹੋਇਆ ਪਿਆ ਸਾਡਾ।
ਹੂੰ
ਕੋਈ ਸਾਡੇ ਤੋਂ ਕੋਈ ਹੈ ਨਹੀਂ, ਪਹੁੰਚ ਵੀ ਹੈ ਨਹੀਂ ਸਾਡੇ 'ਚ ਵੀ ਅਸੀਂ ਆਪਦਾ ਆਪ ਕਰ ਲਾਂਗੇ।
ਹੂੰ
ਤਾਂ ਕੋਈ ਨਾ ਤੋਂ ਪਹਿਲਾਂ ਕੋਈ ਦੇਖਣ ਆਇਆ, ਹੋਰ ਕਰਵਾਈ ਜਾਂਦੇ ਆ ਪਾਸੇ ਆਸੇ, ਪਰ ਸਾਡਾ ਨਹੀਂ ਕਿਸੇ ਨੇ ਹਾਲ ਪੁੱਛਿਆ।
ਕੋਈ ਫੋਟੋ ਫਾਟੋ ਕਰਨ ਵਾਲਾ ਕੋਈ ਦੇਖਣ?
ਨਹੀਂ ਜੀ, ਕੋਈ ਵੀ ਨਹੀਂ ਆਇਆ ਜੀ।
ਕਿਸੇ ਨੇ ਨਹੀਂ ਪੁੱਛਿਆ ਕੋਈ?
ਨਾ ਜੀ, ਹੋਰ ਕਰੀ ਜਾਂਦੇ ਆ, ਚੋਰੀ ਛੁਪੇ ਹੋਈ ਜਾਂਦੇ ਆ ਕੰਮ, ਪਰ ਸਾਡਾ ਨਹੀਂ ਕੋਈ ਪੁੱਛਣ ਆਇਆ।
ਹੂੰ ਕੱਲ ਪਰਸੋਂ ਕੋਈ ਪਿੰਡ 'ਚ ਕਹਿੰਦੇ ਸਰਵੇ ਵਾਲੇ ਆਏ ਸੀਗੇ, ਕੋਈ ਰੋਕਿਆ ਵੀ ਸੀ ਕੋਈ?
ਉਹ ਚੋਰੀ ਛੁਪੇ ਕੀਤੇ ਆ ਕੋਈ, ਉਧਰ ਆਪਾਂ ਨੂੰ ਇੱਥੇ ਨਹੀਂ ਆਇਆ ਜੀ ਕੋਈ।
ਆ ਬਈ ਦੇਖ ਲੈ, ਡਿੱਗੇ ਪਏ ਆ ਅੱਗੇ। ਅਜੇ ਤਾਂ ਪਸ਼ੂਆਂ ਦੇ ਵੀ ਨਹੀਂ ਹੁੰਦੇ ਜਿਹੇ ਜਿਹੇ 'ਚ ਅਸੀਂ ਬੈਠੇ ਅੱਗੇ। ਜਦੋਂ ਮੀਂਹ ਆ ਜਾਂਦਾ ਚਿੰਦੇ ਆ, ਫਿਰ ਕਿਤੇ ਬੱਠਲ ਧਰਦੇ ਆ, ਕਿਤੇ ਬਾਲਟੀ ਧਰਦੇ ਆ ਅੱਗੇ, ਤੇ ਵੀ ਮੰਦਾ ਹਾਲ ਹੀ ਆ ਕਮਰਿਆਂ ਦਾ।
ਆ ਪਿੰਡ 'ਚ ਕੋਈ ਸਰਵੇ ਹੋ ਰਿਹਾ, ਕੋਈ ਆਇਆ ਤੁਹਾਡੇ ਕੋਲ ਅਧਿਕਾਰੀ ਕੋਈ?
ਨਹੀਂ ਆਇਆ ਜੀ, ਕੋਈ ਨਹੀਂ ਆਇਆ ਗਾ।
ਹੂੰ
ਮਕਾਨਾਂ ਦਾ ਬਹੁਤ ਬੁਰਾ ਹਾਲ ਆ ਸਾਡਾ। ਸਾਨੂੰ ਕੋਈ ਸਹਾਇਤਾ ਨਹੀਂ ਮਿਲੀ ਅਜੇ ਤਾਈਂ। ਹੋਰ ਕੋਈ ਪੰਚਾਇਤ ਨਹੀਂ ਆਈ ਸਾਡੇ ਕੋਲ, ਬਸ ਆਸੇ ਪਾਸੇ ਦੇਈ ਜਾਂਦੇ, ਸਾਡਾ ਕੋਈ ਨਾਂ ਨਹੀਂ।
ਉਧਰ ਇਹਨਾਂ ਤਮਾਮ ਇਲਜ਼ਾਮਾਂ ਤੇ ਬਲਾਕ ਵਿਕਾਸ ਪੰਚਾਇਤ ਅਫਸਰ ਦਾ ਕਹਿਣਾ ਹੈ ਕਿ ਸਰਵੇ ਲਈ ਪੋਰਟਲ ਖੋਲ੍ਹਿਆ ਗਿਆ, ਸਰਵੇ ਦੀ ਰਿਪੋਰਟ ਗ੍ਰਾਮ ਪੰਚਾਇਤ ਨੂੰ ਵੀ ਸੌਂਪੀ ਜਾਵੇਗੀ, ਕਿਸੇ ਨਾਲ ਧੱਕਾ ਨਹੀਂ ਹੋਣ ਦਿੱਤਾ ਜਾਵੇਗਾ।
ਇਹਦੇ 'ਚ ਇਹ ਹੈ ਜੀ, ਆਵਾਸ ਪਲੱਸ ਦਾ ਸਰਵੇ ਸ਼ੁਰੂ ਹੋਇਆ ਹੈਗਾ, ਪੋਰਟਲ ਖੁੱਲ੍ਹਾ ਹੈਗਾ। ਉਹਦੇ 'ਚ ਇਸ ਵਾਰੀ ਬੜਾ ਹੀ ਡਿਟੇਲਡ ਜਿਹੜਾ ਸਿਸਟਮ ਦਿੱਤਾ ਹੋਇਆ, ਉਹ 'ਚ ਸੈਲਫ ਸਰਵੇ ਵੀ ਕੀਤਾ ਜਾ ਸਕਦਾ ਅਤੇ ਅਸਿਸਟਡ ਸਰਵੇ ਵੀ ਹੋ ਰਿਹਾ, ਜਿਹਦੇ 'ਚ ਅਸੀਂ ਹਰੇਕ ਪਿੰਡ ਦੇ ਵਿੱਚ ਜਿਹੜਾ ਹੈਗਾ ਸਰਵੇਅਰ ਲਗਾਇਆ ਹੋਇਆ। ਸੋ ਇੱਦਾਂ ਦੀ ਕੋਈ ਗੱਲ ਨਹੀਂ ਹੈ, ਜਿੰਨੇ ਵੀ ਐਲੀਜੀਬਲ ਪਰਸਨਸ ਨੇ ਉਹਨਾਂ ਸਾਰਿਆਂ ਨੂੰ ਜਿਹੜਾ ਹੈ ਉਹਨਾਂ ਸਾਰਿਆਂ ਦਾ ਸਰਵੇ ਕੀਤਾ ਜਾਏਗਾ। For the time being survey 'ਚ ਤਾਂ ਅਸੀਂ ਕਿਸੇ ਨੂੰ ਵੀ ਨਕਾਰ ਨਹੀਂ ਰਹੇ। ਆਫਟਰ that ਜਦੋਂ ਸਰਵੇ ਕੰਪਲੀਟ ਹੋਏਗਾ 31 ਮਾਰਚ ਤੱਕ, ਫਿਰ ਉਹ ਲਿਸਟ ਬਣ ਕੇ ਅਤੇ ਗ੍ਰਾਮ ਪੰਚਾਇਤ ਅਤੇ ਗ੍ਰਾਮ ਸਭਾ ਉਹਨੂੰ ਵੈਟ ਕਰੇਗੀ। ਸੋ ਕੋਈ ਵੀ ਐਲੀਜੀਬਲ ਜਿਹੜਾ ਉਹ ਛੱਡਿਆ ਨਹੀਂ ਜਾਏਗਾ।
ਕੋਈ ਕੱਲ ਪਰਸੋਂ ਸਰਵੇ ਕਰਨ ਗਏ ਸੀ, ਪਿੰਡ ਵਾਲਿਆਂ ਨੇ ਕੋਈ ਵਿਰੋਧ ਕੀਤਾ ਕੋਈ ਕਰਨਾ?
ਸਰਵੇਅਰ ਗਿਆ ਸੀ ਜੀ ਸਾਡਾ ਉੱਥੇ, ਚੇਤਨ ਟੀਏ ਨੂੰ ਅਸੀਂ ਸਰਵੇਅਰ ਲਾਇਆ ਹੋਇਆ ਦਫ਼ਤਰ ਦੇ ਪੱਧਰ ਤੋਂ। ਤਾਂ ਉੱਥੇ ਉਹ ਪਿੰਡ 'ਚ ਸਰਵੇ ਕਰ ਰਹੇ ਸੀ ਅਤੇ ਉੱਥੇ ਕੋਈ ਮਿਸਕਮਿਊਨੀਕੇਸ਼ਨ ਹੋਣ ਕਰਕੇ ਪੰਚਾਇਤ 'ਤੇ ਥੋੜ੍ਹਾ ਹੋਇਆ, ਉਹ ਅਸੀਂ ਬਿਠਾ ਕੇ ਉਹਨਾਂ ਨੂੰ ਇੱਕ ਸਾਂਝੀ ਕਮੇਟੀ ਬਣਾ ਕੇ ਜਿਹੜਾ ਸਰਵੇ ਦੁਬਾਰਾ ਤੋਂ ਸ਼ੁਰੂ ਕਰਵਾ ਦਿੱਤਾ।
ਪਰ ਜਨਾਬ, ਮਸਲਾ ਸਿਰਫ ਇੰਨਾ ਹੀ ਨਹੀਂ, ਜੇਕਰ ਇਸ ਦੀ ਡੂੰਘਾਈ 'ਚ ਜਾਈਏ ਤਾਂ ਕਹਾਣੀ ਕੁਝ ਹੋਰ ਵੀ ਹੈ। ਇਸ ਨੂੰ ਇਸ ਤਰ੍ਹਾਂ ਸਮਝੋ, ਇਲਜ਼ਾਮ ਨੇ ਕਿ ਸਰਵੇ ਟੀਮ ਦੇ ਨਾਲ ਇੱਕ ਸਥਾਨਕ ਆਪ ਆਗੂ ਜਾਂ ਉਹਨਾਂ ਦੇ ਹੋਰ ਕਰੀਬੀ ਜਾਂਦੇ ਨੇ। ਸਿੱਧੇ ਅਸਿੱਧੇ ਤੌਰ ਤੇ ਲੋਕਾਂ 'ਚ ਇਹੀ ਛਵੀ ਬਣਾਉਣ ਦੀ ਕੋਸ਼ਿਸ਼ ਹੋ ਰਹੀ ਹੈ ਕਿ ਉਹਨਾਂ ਨੂੰ ਘਰ ਦਿਵਾਉਣ ਵਾਲਾ ਸਰਵੇ ਉਹ ਜਾਂ ਉਹਨਾਂ ਦੀ ਪਾਰਟੀ ਕਰਵਾ ਰਹੀ ਹੈ, ਜਦ ਕਿ ਸਕੀਮ ਸੈਂਟਰ ਦੀ ਹੈ, ਪਰ ਵਾਹ ਵਾਹ ਉਹ ਆਪਣੀ ਪਾਰਟੀ ਦੀ ਕਰਵਾਉਣਾ ਚਾਹੁੰਦੇ ਨੇ, ਨਾਲ ਹੀ ਆਪਣੀਆਂ ਜੇਬਾਂ ਵੀ ਭਰਨਾ ਚਾਹੁੰਦੇ ਨੇ, ਜਿਸ ਨਾਲ ਆਮ ਲੋਕਾਂ ਦਾ ਨੁਕਸਾਨ ਹੋ ਸਕਦਾ ਹੈ। ਅਜਿਹਾ ਇਸ ਲਈ ਕਿਹਾ ਜਾ ਰਿਹਾ ਹੈ ਕਿ ਜਦ aam aadmi party ਨੇ ਰੂਰਲ ਹੈਲਥ ਸੈਂਟਰਸ ਨੂੰ ਆਮ ਆਦਮੀ ਕਲੀਨਿਕ ਦਾ ਨਾਮ ਦੇ ਕੇ ਆਪਣੀ ਮਸ਼ਹੂਰੀ ਕਰਵਾਉਣ ਦੀ ਕੋਸ਼ਿਸ਼ ਕੀਤੀ ਸੀ, ਤਾਂ NHM ਤਹਿਤ ਕੇਂਦਰ ਸਰਕਾਰ ਨੇ ਫੰਡ ਰੋਕ ਦਿੱਤੇ ਸੀ। ਨੁਕਸਾਨ ਕਿਸ ਦਾ ਹੋਇਆ? ਆਮ ਲੋਕਾਂ ਦਾ। ਹੁਣ ਜੇਕਰ ਇਸ ਵਾਰ ਵੀ ਮੁੜ ਤੋਂ ਕੇਂਦਰ ਦੀ ਸਕੀਮ ਦੇ ਤਹਿਤ ਆਪਣੀ ਮਸ਼ਹੂਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਨੁਕਸਾਨ ਤਾਂ ਮੁੜ ਤੋਂ ਆਮ ਲੋਕਾਂ ਦਾ ਹੀ ਹੋਵੇਗਾ। ਜੀ ਹਾਂ, ਇਲਜ਼ਾਮ ਇਹੀ ਲੱਗ ਰਹੇ ਨੇ।
ਤਸਵੀਰਾਂ ਲਾਉਣ ਵਾਲਿਆਂ ਨੂੰ ਸਵਾਲ ਪੁੱਛਿਆ ਜਾ ਰਿਹਾ ਹੈ ਕਿ ਤੁਹਾਡਾ ਇਸ ਸਕੀਮ ਦੇ ਨਾਲ ਕੋਈ ਲੈਣਾ ਦੇਣਾ ਹੈ ਵੀ? ਕਿਧਰੇ ਅਜਿਹਾ ਨਾ ਹੋਵੇ ਕਿ ਜਿਵੇਂ ਆਮ ਆਦਮੀ ਕਲੀਨਿਕਾਂ ਤੇ ਲਾਈਆਂ ਗਈਆਂ ਆਪਣੀਆਂ ਫੋਟੋਆਂ ਮਹਿੰਗੀਆਂ ਪੈ ਗਈਆਂ ਸੀ, ਕਿਧਰੇ ਇਸ ਸਭ ਦੀ ਜਾਣਕਾਰੀ ਕੇਂਦਰ ਤੱਕ ਪਹੁੰਚੀ ਤਾਂ ਆਮ ਲੋਕਾਂ ਦੇ ਹੱਕਾਂ ਤੇ ਡਾਕਾ ਨਾ ਵੱਜ ਜਾਵੇ। ਇਸੇ ਲਈ ਇਹ ਮਸਲਾ ਜਿੰਨਾ ਨਜ਼ਰ ਆ ਰਿਹਾ ਹੈ, ਉਸ ਨਾਲੋਂ ਕਾਫੀ ਜ਼ਿਆਦਾ ਗੰਭੀਰ ਹੈ। ਇੱਥੇ ਜ਼ਿਕਰਯੋਗ ਇਹ ਵੀ ਹੈ ਕਿ ਜਦ ਕਿਸੇ ਸੈਂਟਰ ਦੀ ਸਕੀਮ ਤਹਿਤ ਪਿੰਡਾਂ 'ਚ ਕੋਈ ਕੰਮ ਹੁੰਦਾ ਹੈ ਜਾਂ ਕਿਸੇ ਪ੍ਰੋਜੈਕਟ ਦੀ ਸ਼ੁਰੂਆਤ ਹੁੰਦੀ ਹੈ, ਤਾਂ ਫੰਡ ਗ੍ਰਾਮ ਪੰਚਾਇਤਾਂ ਦੇ ਜ਼ਰੀਏ ਆਉਂਦੇ ਨੇ, ਪਰ ਇੱਥੇ ਇਲਜ਼ਾਮ ਨੇ ਕਿ ਗ੍ਰਾਮ ਪੰਚਾਇਤਾਂ ਦੇ ਹੱਕ ਵੀ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। PTC news ਦੇ ਲਈ ਲੰਬੀ ਤੋਂ ਚੇਤਨ ਪੂਰਾ ਦੀ ਰਿਪੋਰਟ।